ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਣ ਕਰਾਉਣ ਜਾ ਰਹੀ ਹਾਂ ਇੱਕ ਕਵਿਤਾ ਜਿਸ ਦਾ ਵਿਸ਼ਾ ਹੈ ਸਿਰ ਧੜ ਦੀ ਬਾਜ਼ੀ ਲਾਵਾਂਗੇ। ਅਸੀਂ ਮਰਦ ਹਾਂ ਬੁਜ਼ਦਿਲ ਕਾਇਰ ਨਹੀਂ, ਚੁੱਪ ਕਰਕੇ ਜੋ ਸਹਿ ਜਾਵਾਂਗੇ। ਅਸੀਂ ਮੂੰਹੋਂ ਐਵੇਂ ਕਹਿੰਦੇ ਨਹੀਂ, ਜੋ ਕਹਿੰਦੇ ਕਰ ਦਿਖਲਾਵਾਂਗੇ। ਸਾਡਾ ਦੇਸ਼ ਮਕਾਰਾਂ ਵੰਡਿਆ ਏ, ਇਸ ਨੂੰ ਮੁੜ ਇੱਕ ਬਣਾਵਾਂਗੇ। ਜਮਰੌਦ ਦੇ ਉੱਚੇ ਕਿਲ੍ਹਿਆਂ 'ਤੇ ਅਸੀਂ ਝੰਡੇ ਫੇਰ ਝੁਲਾਵਾਂਗੇ। ਜਮਰੌਦ ਦੇ ਉੱਚੇ ਕਿਲ੍ਹਿਆਂ 'ਤੇ ਅਸੀਂ ਝੰਡੇ ਫੇਰ ਝੁਲਾਵਾਂਗੇ। ਕਾਬਲ ਦੇ ਗੁੰਡੇ ਮਾਣੂਆਂ ਨੂੰ ਇੱਕ ਵਾਰ ਤਾਂ ਭਾਜੜ ਪਾਵਾਂਗੇ। ਰਫੌਜੀ ਬਣ ਕੇ ਨਿਕਲੇ ਹਾਂ, ਬਣ ਲਾੜੇ ਢੁੱਕਣ ਜਾਵਾਂਗੇ। ਜੋ ਬਾਜ਼ੀ ਸਿਰ 'ਤੇ ਚਾੜ੍ਹੀ ਜੇ, ਹੱਥੋਂ ਹੀ ਹੱਥ ਮੁਕਾਵਾਂਗੇ। ਅਸੀਂ ਦੁਸ਼ਟ ਦਮਨ ਦੇ ਬੇਟੇ ਹਾਂ, ਸਿਰ ਧੜ ਦੀ ਬਾਜ਼ੀ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ। ਅਸੀਂ ਤੇਗ ਅੰਮਾ ਦੇ ਪੁੱਤਰ ਹਾਂ, ਤੀਰਾਂ ਦੀ ਛਾਵੇਂ ਖੇਡੇ ਹਾਂ। ਅਸੀਂ ਘੋਲ ਕੇ ਖੰਡੇ ਪੀਤੇ ਨੇ, ਭਉ ਮੌਤ ਤੋਂ ਬੜੇ ਦੁਰੇਡੇ ਹਾਂ, ਭਉ ਮੌਤ ਤੋਂ ਬੜੇ ਦੁਰੇਡੇ ਹਾਂ। ਸਾਡੇ ਧੱਵੇ ਨੇ ਬੱਬਰ ਸ਼ੇਰਾਂ ਦੇ, ਸਿਦਕ ਦੇ ਪਰਬਤ ਜੇਡੇ ਹਾਂ। ਸਿੱਧੇ ਹਾਂ ਸਿੱਧਿਆਂ ਲੋਕਾਂ ਲਈ, ਵਿੰਗਿਆਂ ਲਈ ਵਿੰਗੇ ਟੇਢੇ ਹਾਂ। ਟੁੱਟਣਗੇ ਤਾਰੇ ਅਰਸ਼ਾਂ ਦੇ, ਹੁਣ ਜਿਹਾ ਤੂਫ਼ਾਨ ਝੁਲਾਵਾਂਗੇ। ਅਸੀਂ ਦੁਸ਼ਟ ਦਮਨ ਦੇ ਬੇਟੇ ਹਾਂ, ਸਿਰ ਧੜ ਦੀ ਬਾਜ਼ੀ ਲਾਵਾਂਗੇ। ਸਾਡੇ ਨਾਲ ਜੇ ਆ ਕੇ ਕਾਲ ਲੜੇ, ਲੋਹੇ ਦੇ ਚੜ੍ਹੇ ਚਬਾਂਦੇ ਹਾਂ। ਅੱਗਾਂ ਦੇ ਵਗਦੇ ਸਾਗਰ ਨੂੰ ਅਸੀਂ ਤਾਰੀਆਂ ਲਾ ਤਰ ਜਾਂਦੇ ਹਾਂ। ਆਵਣ ਜਦ ਪੈਰ ਰਕਾਬਾਂ 'ਤੇ, ਆਵਣ ਜਦ ਪੈਰ ਰਕਾਬਾਂ 'ਤੇ, ਲਹੂਆਂ ਦੇ ਵਹਿਣ ਵਗਾਂਦੇ ਹਾਂ। ਚੜ੍ਹ ਸੂਲੀ 'ਤੇ ਆਜ਼ਾਦੀ ਦੇ, ਖੁਸ਼ ਹੋ ਹੋ ਢੋਲੇ ਗਾਂਦੇ ਹਾਂ। ਲਾ ਤੇਗ ਦਾ ਚੱਪੂ ਭਾਰਤ ਦੀ ਬੇੜੀ ਨੂੰ ਪਾਰ ਲੰਘਾਵਾਂਗੇ। ਅਸੀਂ ਦੁਸ਼ਟ ਦਮਨ ਦੇ ਬੇਟੇ ਹਾਂ, ਸਿਰ ਧੜ ਦੀ ਬਾਜ਼ੀ ਲਾਵਾਂਗੇ। ਜੋ ਨਾਲ ਅਸਾਡੇ ਬੀਤੀ ਏ, ਜੋ ਨਾਲ ਅਸਾਡੇ ਬੀਤੀ ਏ, ਅਜੇ ਭੇਦ ਉਸ ਦੇ ਖੁੱਲ੍ਹੇ ਨਹੀਂ। ਫੱਟ ਹਾਲੇ ਸਾਡੇ ਅੱਲੇ ਨੇ, ਭੈਣਾਂ ਦੇ ਸਦਮੇ ਭੁੱਲੇ ਨਹੀਂ। ਅੱਧ ਖਿੜੀਆਂ ਕਲੀਆਂ ਤੜਫਦੀਆਂ, ਕੀ ਲਹੂ ਉਹਨਾਂ ਦੇ ਡੁੱਲ੍ਹੇ ਨਹੀਂ। ਇਉਂ ਰੱਖ ਛੁਰੀ ਦਿਲ ਸਾਡੇ 'ਤੇ, ਸੁੱਖ ਸੌਣਾ ਖੈਰੇ ਦੁੱਲੇ ਨਹੀਂ। ਬਾਜ਼ੀ ਰੱਖੀ ਨਹੀਂ ਰੱਖਣੀ ਨਹੀਂ, ਸਗੋਂ ਸਿਰ 'ਤੇ ਹੋਰ ਚੜ੍ਹਾਵਾਂਗੇ। ਅਣਖੀ ਸਿਰ ਲੱਥ ਬਹਾਦਰ ਹਾਂ, ਸਿਰ ਧੜ ਦੀ ਬਾਜ਼ੀ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ।
ਤੋਲੇ ਹੋਏ ਵਿੱਚ ਮੈਦਾਨਾਂ ਦੇ, ਫਸ ਗਏ ਹੁਣ ਯਾਰ ਪੁਰਾਣੇ ਨੇ। ਜਦ ਤੋੜੇ ਲੱਗੇ ਤੇਪਾਂ ਨੂੰ, ਨੱਸ ਮਿੰਟਾਂ ਅੰਦਰ ਜਾਣੇ ਨੇ, ਨੱਸ ਮਿੰਟਾਂ ਅੰਦਰ ਜਾਣੇ ਨੇ। ਨਾਦਰ ਅਬਦਾਲੀ ਵਾਂਗ ਅਸਾਂ, ਨਾਦਰ ਅਬਦਾਲੀ ਵਾਂਗ ਅਸਾਂ, ਕੰਨਾਂ 'ਤੇ ਹੱਥ ਲਵਾਣੇ ਨੇ। ਪਾਪਾਂ ਦੇ ਉਸਰੇ ਬੁਰਜ ਅਸਾਂ, ਲਾ ਕਟਰ ਗੰਨ ਉਡਾਣੇ ਨੇ, ਲਾ ਕਟਰ ਗੰਨ ਉਡਾਣੇ ਨੇ। ਉਵੇਂ ਪੰਜੇ ਨਨਕਾਣੇ ਤੇ, ਉਵੇਂ ਪੰਜੇ ਨਨਕਾਣੇ ਤੇ, ਜਾ ਝੰਡੇ ਫੇਰ ਝੁਲਾਵਾਂਗੇ, ਜਾ ਝੰਡੇ ਫੇਰ ਝੁਲਾਵਾਂਗੇ। ਗੁਰੂ ਕਲਗੀਧਰ ਦੇ ਸ਼ੇਰ ਅਸੀਂ, ਸਿਰ ਧੜ ਦੀ ਬਾਜ਼ੀ ਲਾਵਾਂਗੇ। ਗੁਰੂ ਕਲਗੀਧਰ ਦੇ ਸ਼ੇਰ ਅਸੀਂ, ਸਿਰ ਧੜ ਦੀ ਬਾਜ਼ੀ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।